ਮੈਂ ਧਾਰ ਚੋਣੀ ਆ, ਮੈਂ ਤਾਂ ਬਾਈ ਨੂੰ ਛੱਡਣੀ ਦੁਪਹਿਰੇ।
ਇਹ ਕਿਹੜਾ ਟਾਈਮ ਧਾਰ ਚੋਣ ਦਾ?
ਅਸੀਂ ਤਾਂ ਤੈਨੂੰ ਕਿਹਾ ਵੀ ਰੱਖ ਲੈ, ਤੇਰੇ ਤਿੰਨ ਵਾਰੀ ਚ ਆਇਆ, ਤੂੰ ਕਿ ਮੰਨਿਆ ਆ ਕੀ ਨਾਲ ਲਈ ਖੜਾ ਚਾਰਜ।
ਚਾਰ ਚਲਾ।
ਅਸਲ ਤਾਂ ਸੁੰਨ ਦਾ ਟੀਕਾ ਲਾ ਕੇ ਪਾ ਕੇ ਦੂੰਗਾ ਨਾ, ਆਰਾਮ ਨਾਲ।
ਲੁੱਕ ਤਾਂ ਕੱਟਿਆ ਜਾਣਾ ਜੀ ਇਹਦਾ ਜਿਹੜਾ ਥੱਲੇ ਦਾ।
ਕੱਟ ਕੇ ਥੋੜਾ ਮੈਂ ਦੱਸ ਦੂੰਗਾ, ਤੜਕੇ ਲਵਾ ਦਾਂਗੇ 2 ਘੰਟੇ।
ਨਾ ਹੈਗਾ ਬੰਦਾ ਤਾਂ ਨਾਲ ਉਹਦੇ।
ਅੱਛਾ।
ਉਹ ਬਾ ਭੰਨ ਤੋੜ ਜੀ, ਇੱਟਾਂ ਉਟਾਂ ਜਿਹੀਆਂ ਘੜੀਆਂ ਨੇ, ਹੁਣ ਚਲਾਇਆ ਕੰਮ ਤਾਂ ਹਜੇ। ਚਾਹ ਮੈਂ ਤਾਂ ਨਹੀਂ ਪੀਂਦਾ ਹੁਣ ਯਾਰ।
ਮੈਂ ਤਾਂ ਤੇਰੇ ਵਾਸਤੇ ਕਰਾਈ ਆ।
ਮੈਂ ਤਾਂ ਹੁਣ ਪੀ ਕੇ ਆਇਆ ਸੀ ਹਜੇ।
ਮੈਂ ਪੀ ਲੈਣਾ ਘਰ ਦੇ।
ਆ ਫੌਜੀ ਨੂੰ ਪਿਆ।
ਅੱਛਾ।
ਨਾਲੇ ਬੜੀ ਵੱਜ ਜਾਂਦੀ, ਨਾਲੇ ਉਹਦਾ
ਮੈਂ ਕੱਟੂ ਬਸਦਾ ਹਾਂ।
ਜਿਹੜਾ ਊਂ ਨੁਕਸਾਨ ਦੁੱਧ ਦਾ ਹੋਇਆ।
ਹੋਰ ਮੈਂ 9 ਮਹੀਨੇ ਤੱਕ ਅੱਖਾਂ ਪੱਕ ਜਾਂਦੀਆਂ, ਦੇਖ ਲੈਂਦੇ ਵੀ ਸੂਗੀ ਸੂਗੀ ਸੂਗੀ। ਡੰਗਰ ਵਿਚਾਰਾ ਵਧੀਆ ਰੱਖਦਾ ਸੁੱਖ ਨਾਲ, ਚੱਲ ਜ਼ਮੀਨ ਜਮੂਨ ਪੈਦਲ ਵੀ ਬਾਈ ਤਾਂ ਹੈ ਨਹੀਂ। ਰਾਹ ਰੱਖ ਲਾਂਗੇ ਇੱਥੇ ਹੀ। ਛੱਡ ਕੇ ਪਾ ਦਿਆਂ ਤਾਂ ਨਾ ਔਖੀ ਜਿਹੀ ਹੋਈ ਖੜੀ ਆ।
ਕਿੰਨਾ ਟਾਈਮ ਲੱਗੂ? ਮੱਝਾਂ ਬੰਨੇ ਤੀ ਅਸੀਂ।
ਬਾਕੀ ਆ।
ਕੋਈ ਨਹੀਂ ਬੰਨਿਆ।
ਮੈਂ ਤਾਂ ਇਹਦੇ ਕਰਕੇ ਬੰਨਿਆ ਨਹੀਂ ਤੀਆਂ।
ਪੈਰ ਦੇਖ ਕੇ ਵਗ ਜਾ। ਦੱਸਿਆ ਹੋਇਆ ਬਾਈ 19 20 ਦਾ।
ਹੂੰ।
19 20 ਦਾ, ਫਿਰ 25 ਦਾ ਦੱਸਿਆ, 25 ਦਾ ਤਾਂ ਖਾਸਾ ਹੀ ਆ ਕਹਿੰਦੇ।
ਅੱਛਾ।
24 25 ਦਾ ਤਾਂ ਕਹਿੰਦੇ ਪਊਗਾ ਹਰੇਕ ਥਾਂ।
ਉਹ ਤਾਂ ਕੋਈ ਜਾਨਵਰ ਵਧੀਆ ਨੇ। ਕੀ ਕਰਾਉਣਾ ਤਾਂ।
ਨਾ।